ਜਿਨ੍ਹਾਂ ਨੂੰ ਸਕੀਮ ਪਸੰਦ ਹੈ, ਉਹ ਸੰਧੂਰ ਲੈ ਲੈਣ। एक चुटकी सिंदूर की कीमत तुम क्या जानो ਨਰਿੰਦਰ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਸਾਰੇ ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ। SukhbirBadal ਨੇ ਕੀ ਕਿਹਾ ਕਿ AkaliDal ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ, ਉਹਨਾਂ ਕੋਲ ਪਾਸਵਰਡ ਨੇ ਉਹਨਾਂ ਦੇ। ਹੁਣ ਇਹਨਾਂ ਨੂੰ ਯਾਦ ਆ ਜਾਂਦਾ ਹੈ ਸਿਰਫ AkaliDal. ਪਹਿਲਾਂ AkaliDal ਤਾਂ ਇਕੱਠਾ ਕਰ ਲਓ। ਹੁਣ ਤਾਂ ਸਿਰਫ AkaliDal ਨਹੀਂ, ਸਿਫਰ AkaliDal ਰਹਿ ਗਿਆ। ਹੁਣ ਮੈਨੂੰ ਤਾਂ ਲੱਗਦਾ, ਪਤਾ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ, ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ SukhbirBadal ਵੀ ਉਹ ਜਿਹੜਾ ਬੰਗਣਾ ਜਿਹਾ ਪਾਉਣਾ, ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਕਿਹਦੀਆਂ ਫੀਲਿੰਗ ਹਰਟ ਹੋਈਆਂ? ਉਹ ਬੀਜੇਪੀ ਨੇ ਕਿਹਾ, ਜਿਨ੍ਹਾਂ ਨੂੰ ਸਕੀਮ ਪਸੰਦ ਹੈ, ਉਹ ਸੰਧੂਰ ਲੈ ਲੈਣ, ਆਪਣੀ ਵਾਈਫ ਦੇ ਲਾ ਦੇਣ, ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ ਉਹ ਪਤੀ ਕੋਲੇ ਹੈ, ਪਤੀ ਤੋਂ ਬਿਨਾਂ ਕਿਸੇ ਹੋਰ ਦਾ ਸੰਧੂਰ ਨਹੀਂ। एक चुटकी सिंदूर की कीमत तुम क्या जानो ਨਰਿੰਦਰ, ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਫੌਜ ਦਾ ਸਲਾਮ ਕਰਦਾ, ਸਲੂਟ ਕਰਦਾ, ਜਿੰਨੀ ਸ਼ਿੱਦਤ ਨਾਲ, ਜਿੰਨਾ ਜਜ਼ਬੇ ਨਾਲ ਉਹ ਲੜੇ, ਠੀਕ ਹੈ ਨਾ? ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ 'ਚ ਦੇਖਿਆ ਪਹਿਲਾਂ? ਹੁਣ ਫੌਜ ਦੀ ਵਰਦੀ 'ਚ ਦੇਖੋ, ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਹੋ ਰਿਹਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ। ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ, ਕੌਣ ਕਿਹਦੇ ਜਿਹੜੇ ਆਰਡਰ ਫਾਲੋ ਕਰੇ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਸਾਰੇ ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ, ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ, ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ, ਜਿਹੜੇ ਬੰਗਾਲ ਦੀਆਂ ਔਰਤਾਂ ਨੇ, ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਤਿਉਹਾਰ, ਰਸਮ ਹੈ। ਸੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ, ਖਬਰ ਫੇਕ ਹੈ, ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਇਹ। ਸੋ ਹਰ ਗੱਲ 'ਚ ਰਾਜਨੀਤੀ ਨਹੀਂ ਹੁੰਦੀ, ਲੋਕ ਵੀ ਸਿਆਣੇ ਨੇ। ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ। ਨਹੀਂ, ਵੈਸੇ ਤਾਂ ਜਿਹੜਾ ਸਾਡਾ ਤਾਂ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਹੀ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਤ ਨਹੀਂ ਕਰਦੇ, ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ, ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦਿਓ, ਹੈਨਾ, ਜਾਂ ਇੱਥੇ ਕੋਈ ਹੋਰ ਨੁਕਸਾਨ ਕਰ ਦਿਓ ਤੇ ਕਹੋ ਜੀ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ, ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਿਤਾਇਆ। ਇਦਾਂ ਦਾ ਨਹੀਂ ਅਸੀਂ ਕੰਮ ਕਰਦੇ। ਸਾਰੇ ਪੰਜਾਬ ਦਾ ਵਿਕਾਸ ਹੋਣਾ ਹੈ, ਵਿੱਚ ਵੈਸਟ ਦਾ ਵੀ ਹੋਣਾ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ, ਗਿੱਦੜਬਾਹਾ ਜਿੱਤੇ ਆ, ਆਪਣਾ ਚੱਬੇਵਾਲ ਜਿੱਤੇ ਆ, ਚੱਬੇਵਾਲ ਸਾਹਿਬ ਖੜੇ ਨੇ, ਐਮਪੀ ਸਾਹਿਬ ਖੜੇ ਨੇ, ਤੇ ਆਪਣਾ ਜਲੰਧਰ ਜਿੱਤੇ ਆ, ਆਪਣਾ ਡੇਰਾ ਬਾਬਾ ਨਾਨਕ ਜਿੱਤੇ ਆ। ਸੋ ਉਹ ਪਬਲਿਕ ਜਿਹੜੀ ਆ, ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ। ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਾਂ ਕਰਦੇ ਨਹੀਂ। ਕਿਹਨੇ ਕਿਹਾ ਇਹ? SukhbirBadal ਨੇ ਕੀ ਕਿਹਾ ਕਿ AkaliDal ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ? ਉਹਨਾਂ ਕੋਲ ਪਾਸਪੋਰਟ ਨੇ ਉਹਨਾਂ ਦੇ? ਲਿਆਂਦੇ ਤਾਂ ਉਹਨਾਂ ਨੇ ਨੇ। ਲਿਆਂਦੇ ਕਿਹਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ AkaliDal. ਪਹਿਲਾਂ AkaliDal ਤਾਂ ਇਕੱਠਾ ਕਰ ਲਓ। ਹੁਣ ਤਾਂ ਸਿਰਫ AkaliDal ਨਹੀਂ, ਸਿਫਰ AkaliDal ਰਹਿ ਗਿਆ। ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ। ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋ ਗਈ। ਚਾਰ ਨਾਲ ਗੁਣਾ ਕਰ ਲਓ, ਇਹ ਤਾਂ 2 ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲਿਓ। ਇੱਥੋਂ ਨਿਕਲਦੀਆਂ ਕਿੰਨੀਆਂ, ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਯਾਰ, ਇਹ ਬਚਾਉਣਗੇ ਪੰਜਾਬ ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ SukhbirBadal ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ, ਠੀਕ ਹੈ ਨਾ? ਤੇ ਹੁਣ ਮੈਨੂੰ ਤਾਂ ਲੱਗਦਾ ਪਤਾ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ, ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ SukhbirBadal ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ, ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਹੁੰਦਾ ਵੀ ਕੱਲ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ। ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ, ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦੋ, ਜਥੇਦਾਰ ਬਦਲ ਦੋ, ਫਿਰ ਸਾਰਾ ਮਾਫ ਕਰ ਦੋ, ਉਹ ਕਰ ਦੋ। ਇਹ ਪ੍ਰਮਾਤਮਾ ਦੇਖਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।